ਜੀ, ਚੈਨਲ TV news India 265 ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਰਣਜੀਤ ਸਿੰਘ ਤੇ ਮੇਰੇ ਨਾਲ ਸਹਿਯੋਗੀ ਮੇਰੇ ਲਾਡਾ ਡੜਵਾ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਗੁਰਦਾਸਪੁਰ ਜ਼ਿਲ੍ਹੇ 'ਚ ਕੁਦਰਤੀ ਆਫਤ ਆਈ ਹੈ, ਜਿਸ ਤਰ੍ਹਾਂ ਮਕੋੜਾ ਪੱਤਣ, ਡੇਰਾ ਬਾਬਾ ਨਾਨਕ, ਅਜਨਾਲਾ, ਹੜ੍ਹਾਂ ਦੀ ਮਾਰ ਹੇਠ ਕਾਫੀ ਪਿੰਡ ਆ ਚੁੱਕੇ ਔਰ ਪਿੰਡਾਂ ਦੇ ਵਿੱਚ ਕਾਫੀ ਭਾਰੀ ਮਾਤਰਾ 'ਚ ਲੋਕਾਂ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ, ਬਹੁਤ ਜ਼ਿਆਦਾ ਪਾਣੀ ਚੜ੍ਹ ਗਿਆ ਸੀਗਾ। ਹੁਣ ਪਾਣੀ ਉਤਰਨ ਦੇ ਨਾਲ ਜਿਉਂ-ਜਿਉਂ ਪਾਣੀ ਉਤਰਦਾ ਪਿਆ ਸੀਗਾ ਤੇ ਨੁਕਸਾਨ ਦਾ ਪਤਾ ਚੱਲਦਾ ਪਿਆ ਸੀ ਕਿ ਘਰ ਦਾ ਜੋ ਸਾਰਾ ਸਮਾਨ ਜਿਹੜਾ ਆ, ਉਹ ਸਾਰਾ ਤਬਾਹ ਹੋ ਚੁੱਕਾ, ਕੋਈ ਵੀ ਇੱਕ ਚੀਜ਼ ਨਹੀਂ ਵਿੱਚ ਬਚੀ। ਔਰ ਹਰ ਕੋਈ ਸਹਿਯੋਗੀ ਜਿਹੜੇ ਸੱਜਣ ਨੇ, ਕੋਈ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਨੇ, ਉਹ ਆਪਣੇ ਆਪਣੇ ਹਿਸਾਬ ਦੇ ਨਾਲ ਜਿਹੜੀ ਆ ਉਹ ਸੇਵਾ ਕਰ ਰਹੇ ਆ। ਤੇ ਅੱਜ ਗੁਰਦੁਆਰਾ ਛੱਤੀ ਖੂਹੀ, ਤੁਹਾਨੂੰ ਦਿਖਾਲਦੇ ਨੇ ਤਸਵੀਰਾਂ ਦੇ ਵਿੱਚ ਕਿ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਛੱਤੀ ਖੂਹੀ ਤੋਂ ਜੋ ਸਮਾਨ ਆ ਵੱਡੀ ਮਾਤਰਾ ਦੇ ਵਿੱਚ ਹੜ੍ਹ ਪੀੜਤਾਂ ਦੇ ਵਾਸਤੇ ਉਹ ਜਾ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰਾਂ ਦੇ ਵੱਲੋਂ ਜੋ ਸਮਾਨ ਉਹ ਟਰਾਲੀਆਂ ਦੇ ਵਿੱਚ ਜਿਹੜਾ ਉਹ ਲੋਡ ਕੀਤਾ ਜਾ ਰਿਹਾ ਹੈ। ਪਾਣੀ ਤੋਂ ਇਲਾਵਾ ਹੋਰ ਘਰ ਦਾ ਸਾਜੋ ਸਮਾਨ ਵੀ ਨਾਲ ਆ, ਗੱਦੇ ਨੇ ਔਰ ਬੈੱਡ ਨੇ, ਰਜਾਈਆਂ, ਕੰਬਲ, ਹੋਰ ਬੱਚਿਆਂ ਦੇ ਕੱਪੜੇ, ਸਿਆਣਿਆਂ ਦੇ ਕੱਪੜੇ, ਮਤਲਬ ਕਾਫੀ ਮਾਤਰਾ ਵਿੱਚ ਜੋ ਇਹ ਸਮਾਨ ਜਿਹੜਾ ਵਾ ਉਹ ਲੈ ਕੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਸਹਿਯੋਗੀ ਸੱਜਣ ਨੇ, ਜੋ ਇੱਥੋਂ ਦੇ ਜੋ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਦੇ, ਉਹ ਟਰਾਲੀਆਂ ਦੇ ਵਿੱਚ ਜਿਹੜਾ ਸਮਾਨ ਜਿਹੜਾ ਆ ਉਹ ਲੋਡ ਜਿਹੜਾ ਉਹ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜੋ ਸਮਾਨ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਾ ਰਿਹਾ ਹੈ, ਇਹ ਗੁਰਦੁਆਰਾ ਸਿੰਘ ਸਭਾ ਛੱਤੀ ਖੂਹੀ ਧਾਰੀਵਾਲ ਤੋਂ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਦੇ ਪ੍ਰਧਾਨ ਬਲਵਿੰਦਰ ਸਿੰਘ ਦੇ ਪ੍ਰਬੰਧਾਂ ਹੇਠ ਅਤੇ ਉਹਨਾਂ ਦੀ ਕਮੇਟੀ ਦੇ ਜੋ ਮੈਂਬਰ ਨੇ ਮੁਖਵੰਤ ਸਿੰਘ ਨਾਗੀ, ਬਲਜੀਤ ਸਿੰਘ, ਇੰਦਰਪਾਲ ਸਿੰਘ, ਗੁਰਵਿੰਦਰ ਸਿੰਘ, ਗਗਨਦੀਪ ਸਿੰਘ, ਪਰਮਜੀਤ ਸਿੰਘ ਦੇ ਪ੍ਰਬੰਧਾਂ ਹੇਠ ਜੋ ਇਹ ਸਮਾਨ ਜੋ ਸਾਰਾ ਇਕੱਠਾ ਕੀਤਾ ਗਿਆ ਹੈ ਅਤੇ ਇਹ ਸਮਾਨ ਲੈ ਕੇ ਅੱਜ ਇਹ ਜਾ ਰਹੇ ਨੇ ਅਤੇ ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਜਾ ਰਹੀ ਹੈ। ਅਸੀਂ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਅੱਜ ਉਹ ਕਿਸ-ਕਿਸ ਇਲਾਕੇ ਦੇ ਵਿੱਚ ਜੋ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਵਾਸਤੇ ਜਾ ਰਹੇ ਹਨ।
ਅੱਜ ਸਾਰਿਆਂ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਿੰਘ ਸਭਾ ਗੁਰਦੁਆਰਾ ਧਾਰੀਵਾਲ ਵੱਲੋਂ ਪ੍ਰਧਾਨ ਬਲਵਿੰਦਰ ਸਿੰਘ ਹੁਣਾਂ ਦੀ ਪ੍ਰਧਾਨਗੀ ਹੇਠ ਗੁਰਦੁਆਰਾ ਸਾਹਿਬ ਦੇ ਉੱਤੋਂ ਇੱਥੋਂ ਆਪਾਂ 300 ਕੰਬਲ, 11-12 ਬੈੱਡ, 20 ਕੁ ਗੱਦੇ ਅਤੇ ਹੋਰ ਪਾਣੀ ਦਾ ਟਰਾਲਾ ਪੂਰਾ ਜਿਹੜਾ ਵਾ, ਨਾਲ ਹੋਰ ਬੀਬੀਆਂ ਦੇ, ਆਪਣੇ ਸੱਜਣਾਂ ਦੇ ਕੱਪੜੇ ਜਿਹੜੇ ਆ ਲੈ ਕੇ ਹੜ੍ਹ ਪੀੜਤ ਇਲਾਕੇ 'ਚ, ਜਿੱਧਰ ਕਿ ਬਹੁਤ ਜ਼ਿਆਦਾ ਹੜ੍ਹ ਆਇਆ ਹੋਇਆ, ਡੇਰਾ ਬਾਬਾ ਨਾਨਕ ਦਾ ਇਲਾਕਾ ਅਤੇ ਅੱਗੇ ਉਸ ਤੋਂ ਜਿਹੜਾ ਆ ਇਲਾਕਾ ਸਾਰਾ ਬਾਰਡਰ ਦੇ ਨਾਲ, ਧੁੱਸੀ ਬੰਨ੍ਹ ਦੇ ਨਾਲ ਨਾਲ ਜਿਹੜਾ ਇਲਾਕਾ ਵਾ, ਉੱਥੇ ਅਸੀਂ ਪਰਸਨਲੀ ਜਾ ਕੇ ਪਹਿਲਾਂ ਪ੍ਰਧਾਨ ਹੋਣਾਂ ਦੀ ਪ੍ਰਧਾਨਗੀ ਹੇਠ ਸਾਰੇ ਪਿੰਡ ਵੇਖ ਕੇ ਆਏ ਸੀਗੇ ਤੇ ਉੱਥੇ ਹੀ ਅਸੀਂ ਜਾ ਕੇ ਇਹ ਜਿਹੜਾ ਰਾਸ਼ਨ ਪਾਣੀ ਅਸੀਂ ਉੱਥੇ ਵੇਖ ਕੇ ਆਏ ਹਾਂ। ਸੜਕਾਂ ਤੇ ਲੋਕ ਖਲੋਤੇ ਨੇ, ਭਰ ਭਰ ਕੇ ਲੋਕ ਘਰ ਕੇ ਮੁੜ ਕੇ ਘਰਾਂ ਨੂੰ ਲਈ ਜਾਣ ਡੇ ਨੇ। ਤੇ ਇਸ ਕਰਕੇ ਉਹ ਸਾਡੇ ਕੈਸ਼ੀਅਰ ਸਾਹਿਬ ਤੇ ਬ੍ਰਦਰ ਡਿਊਟੀ ਲਾਈ ਸੀ ਵੀ ਕਿਹੜਾ ਕਿਹੜਾ ਘਰ ਵਾ, ਸਪੈਸ਼ਲੀ ਉਹਨਾਂ ਦੇ ਘਰ ਜਾ ਕੇ ਆਪਾਂ ਨੇ ਇਹ ਸਮਾਨ ਦੇ ਕੇ ਆਉਣਾ ਹੈ। ਤੇ ਇਹ ਸਿੱਖ ਕੌਮ ਲਈ ਇੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਵੱਲੋਂ ਬੜੀ ਹੀ ਇੱਕ ਮਹਾਨਤਾ ਜਾਂ ਸਾਨੂੰ ਇੱਕ ਇਹੋ ਜਿਹੀ ਗੁੜ੍ਹਤੀ ਦੇ ਕੇ ਗਏ ਹੋਏ ਨੇ ਵੀ ਕਿਤੇ ਵੀ ਜਾਣਾ, ਕਿਤੇ ਵੀ ਜਿਹੜਾ ਵਾ ਕੋਈ ਵੀ ਬੰਦਾ ਵਾ, ਭਾਵੇਂ ਕਿਸੇ ਜਾਤ ਦਾ ਵਾ, ਉੱਥੇ ਜਾ ਕੇ ਅਸਾਂ ਉਹਨਾਂ ਦੀ ਸੇਵਾ ਕਰਨੀ ਹੈ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਉਹ ਵੀ ਵੀਰ ਭਰਾਵਾਂ ਬੀਬੀਆਂ ਦੀ ਮਦਦ ਕਰਨ ਲਈ, ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਬੇਘਰ ਹੋਏ ਨੇ, ਉਹਨਾਂ ਦੇ ਘਰ ਖਾਣ ਪੀਣ ਨੂੰ ਰੋਟੀ ਪਾਣੀ ਨਹੀਂ ਗਾ, ਪਾਣੀ ਪੀਣ ਨੂੰ ਨਹੀਂ ਹੈਗਾ, ਸਾਰਾ ਹੀ ਸਮਾਨ ਜਿਹੜਾ ਵਾ ਉਹ ਉੱਥੇ ਰੁੜ੍ਹ ਗਿਆ ਹੈ ਤੇ ਉਹਨਾਂ ਦੇ ਘਰ ਬੈੱਡ, ਚਾਦਰਾਂ ਅਤੇ ਹੋਰ ਸਮਾਨ ਜਿਹੜਾ ਅਸੀਂ ਸਾਰੇ ਦੇਣ ਲਈ ਜਾ ਰਹੇ ਹਾਂ। ਮੈਂ ਆਪਣੇ ਵੱਲੋਂ ਫਿਰ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਅਸੀਂ ਕਮੇਟੀ ਵੱਲੋਂ ਜਾ ਰਹੇ ਹਾਂ, ਉਸ ਤਰ੍ਹਾਂ ਹੋਰ ਵੀ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਹੰਭਲਾ ਮਾਰਨ ਤੇ ਉੱਥੇ ਜਾ ਕੇ ਉਹਨਾਂ ਪਰਿਵਾਰਾਂ ਦੀ ਜਾ ਕੇ ਤੇ ਮਦਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜੋ ਡੇਰਾ ਬਾਬਾ ਨਾਨਕ ਸਾਹਿਬ ਦੀ ਧਰਤੀ ਵਿੱਚ ਵਿਖੇ ਹੜ੍ਹ ਆਏ ਸੀ, ਉਹਨਾਂ ਦੇ ਸਬੰਧ ਵਿੱਚ ਅੱਜ ਅਸੀਂ ਗੁਰਦੁਆਰਾ ਸਿੰਘ ਸਭਾ ਵੱਲੋਂ ਭਾਰੀ ਸਮੱਗਰੀ ਅੱਗੇ ਦੱਸ ਹੀ ਦਿੱਤਾ, ਸਰਦਾਰ ਜੀ ਹੋਣਾਂ, ਸਰਦਾਰ ਮੁਖਵੰਤ ਸਿੰਘ ਨਾਗੀ ਨੇ ਦੱਸ ਹੀ ਦਿੱਤਾ ਵਾ ਕਿ ਕੀ ਕੀ ਸਮਾਨ ਖੜ ਰਹੇ ਆ। ਤੇ ਇਹ ਕਰਕੇ ਇਹ ਜਿਹੜੀ ਸਿੱਖ ਕੌਮ ਆ, ਬੜੀ ਮਹਾਨ ਕੌਮ ਆ। ਤੇ ਸਿੱਖ ਕੌਮ ਜਿਹੜੀ ਹੈ ਸਾਰੀ, ਕਿੱਦਾਂ ਐਕਟਰ ਅੱਗੇ ਆਏ ਨੇ, ਕਿੱਦਾਂ ਫਿਲਮੀ ਕਲਾਕਾਰ ਅੱਗੇ ਆਏ ਨੇ, ਸਾਰਿਆਂ ਨੇ ਵੱਧ ਚੜ੍ਹ ਕੇ ਬਹੁਤ ਹੀ ਜ਼ਿਆਦਾ ਉੱਥੇ ਮਦਦ ਕੀਤੀ ਆ। ਇਹ ਜਿਹੜਾ ਆਪਣਾ ਇੱਕ ਮਦਦ ਕਰਨਾ ਜਿਹੜਾ ਵਾ, ਇਹ ਤੇ ਸਿੱਖ ਕੌਮ ਦੇ ਜਰੇ ਜਰੇ 'ਚ ਭਰਿਆ ਵਾ ਨਾ। ਤੇ ਇਸ ਕਰਕੇ ਜਿਹੜੀ ਸਿੱਖ ਕੌਮ ਆ, ਸਾਰੀ ਦੁਨੀਆ 'ਚ ਨੰਬਰ 1 ਕੌਮ ਗਿਣੀ ਜਾਂਦੀ ਹੈ। ਇਸੇ ਕਰਕੇ ਗਿਣੀ ਜਾਂਦੀ ਹੈ ਕਿ ਇਹਨਾਂ ਵਿੱਚ ਇੱਕ ਦਇਆ, ਪਹਿਲਾਂ ਦਇਆ ਧਰਮ, ਧੌਲ ਧਰਮ ਦਇਆ ਕਾ ਪੂਤ, ਮਤਲਬ ਦਇਆ ਇਹਨਾਂ 'ਚ ਬਹੁਤ ਹੀ ਜ਼ਿਆਦਾ ਵਾ, ਮਾਲਕ ਵੱਲੋਂ ਬਹੁਤ ਹੀ ਕੁੱਟ-ਕੁੱਟ ਕੇ ਭਰੀ ਹੋਈ ਹੈ। ਇਹ ਕਰਕੇ ਅਸੀਂ ਅੱਜ ਜਿਹੜਾ ਵਾ ਵੀ ਅਸੀਂ ਉਹਨਾਂ ਦਾ ਵੀ ਜਿੰਨੀ ਉਹਨਾਂ ਨੇ ਮਦਦ ਕੀਤੀ ਹੈ, ਅਸੀਂ ਆਪਣੇ ਜਿੰਨੀ ਕੁ ਸਾਡੇ ਇਲਾਕੇ ਦੇ ਸਹਿਯੋਗ ਨਾਲ ਅਸੀਂ ਮਦਦ ਉੱਥੇ ਲੈ ਕੇ ਜਾ ਰਹੇ ਹਾਂ। ਮਦਦ ਕਾਹਦੀ ਹੈ ਵੀ ਚਲੋ ਸਾਡੇ ਵੱਲੋਂ ਥੋੜ੍ਹਾ ਜਿਹਾ ਸ਼ੁਕਰਾਨਾ ਹੀ ਹੈ। ਮਦਦ ਬਹੁਤ ਜ਼ਿਆਦਾ ਲੋਕੀ ਵੱਧ ਤੋਂ ਵੱਧ ਕਰ ਰਹੇ ਨੇ ਉੱਥੇ। ਬਸ ਇੰਨੀਆਂ ਹੀ ਗੱਲਾਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੰਘ ਸਭਾ ਧਾਰੀਵਾਲ ਵੱਲੋਂ ਹੜ੍ਹ ਪੀੜਤਾਂ ਲਈ ਅਸੀਂ ਸੇਵਾ ਲਈ ਜਾ ਰਹੇ ਹਾਂ। ਮਦਦ ਤੇ ਪਰਮਾਤਮਾ ਹੀ ਕਰ ਸਕਦਾ, ਅਕਾਲ ਪੁਰਖ ਪਿਤਾ ਪਰਮੇਸ਼ਰ ਕਰ ਸਕਦਾ, ਅਸੀਂ ਉਹਨਾਂ ਦੀ ਸੇਵਾ ਕਰ ਸਕਦੇ ਹਾਂ। ਇਸ ਤੋਂ ਪਹਿਲਾਂ ਕਿਉਂਕਿ ਅਸੀਂ ਕਾਫੀ ਲੇਟ ਜਾ ਰਹੇ, ਇਸ ਕਰਕੇ ਜਾ ਰਹੇ ਹਾਂ ਕਿ ਬਹੁਤ ਸਾਰੀਆਂ ਜਥੇਬੰਦੀਆਂ ਉਹਨਾਂ ਨੇ ਵੱਡੀ ਗਿਣਤੀ ਵਿੱਚ ਉੱਥੇ ਸੇਵਾ ਕੀਤੀ, ਜੋ ਬਹੁਤ ਹੀ ਰਸ਼ ਪੈ ਗਿਆ ਇਸ ਉੱਤੇ। ਅਸੀਂ ਥੋੜ੍ਹਾ ਲੇਟ ਜਾ ਰਹੇ ਹਾਂ। ਜਿਹੜੀਆਂ ਜਥੇਬੰਦੀਆਂ ਤੇ ਜਿਨ੍ਹਾਂ ਨੇ ਵੱਧ ਸੇਵਾ ਕਰਨੀ ਉਹ ਕਰ ਲੈਣ, ਉਸ ਤੋਂ ਬਾਅਦ ਹੀ ਥੋੜ੍ਹਾ ਦੇਖਾਂਗੇ। ਇਸ ਤੋਂ ਪਹਿਲਾਂ ਅਸੀਂ ਪਿਛਲੇ ਹਫ਼ਤੇ ਗਰਾਊਂਡ ਲੈਵਲ ਤੇ ਜਾ ਕੇ ਦੇਖਿਆ ਕਿ ਕਿਹੜੇ ਪਿੰਡਾਂ ਵਿੱਚ ਲੋੜ ਹੈ।
ਇੱਥੋਂ ਅਸੀਂ ਕਲਾਨੌਰ, ਗਾਲੜੀ, ਡੇਰਾ ਬਾਬਾ ਨਾਨਕ, ਰਮਦਾਸ ਤੇ ਸਾਰਾ ਇਲਾਕਾ ਅਸੀਂ ਗਰਾਊਂਡ ਲੈਵਲ ਦੇਖਿਆ ਜਾ ਕੇ। ਪ੍ਰਧਾਨ ਦੀ ਸਾਰੀ ਕਮੇਟੀ ਗਈ ਸੀ ਨਾਲ ਤੇ ਅਸੀਂ ਉੱਧਰ ਜਿਹੜੇ ਦੇਖੇ, ਜਿਹੜੇ ਆਮ ਤੌਰ ਤੇ ਦੇਖਣ ਜਾਏ ਜਿਹੜੇ ਹਾਈਵੇ ਦੇ ਜਾਂ ਮੇਨ ਰੋਡ ਦੇ ਲਾਗੇ ਪਿੰਡ ਆ, ਉੱਥੇ ਸੇਵਾ ਪਹੁੰਚ ਜਾਂਦੀ ਆ, ਪਰ ਜਿਹੜੇ 10-15 ਕਿਲੋਮੀਟਰ ਦੂਰ ਆ, ਉੱਥੇ ਸੇਵਾ ਨਹੀਂ ਪਹੁੰਚਦੀ। ਸੋ ਅਸੀਂ ਹੁਣ ਜਿਹੜੇ ਉਹ ਦੇਖ ਕੇ ਆਏ ਆ, ਰਮਦਾਸ ਤੋਂ ਅੱਗੇ ਪੰਜ ਗਰਾਈਆਂ, ਗੱਗੜ, ਚੰਡੀਗੜ੍ਹ ਆਬਾਦੀ, ਨੰਗਲ ਘੁਮਰਾ, ਦਰਿਆ ਮੂਸਾ, ਇਹ ਜਿਹੜੇ ਮੇਨ ਜਿਹੜੇ ਅੱਡਿਆਂ ਤੋਂ ਦੂਰ ਨੇ, ਅਸੀਂ ਕੋਸ਼ਿਸ਼ ਕਰਾਂਗੇ ਜਿੱਥੇ ਅਸੀਂ ਪਹਿਲਾਂ ਦੇਖ ਕੇ ਉੱਥੇ ਸੇਵਾ ਪਹੁੰਚਾਵਾਂਗੇ। ਸੋ ਇੱਕ ਇਹ ਸਾਡੀ ਮਦਦ ਦੀ ਇੱਕ ਸੇਵਾ ਹੈ ਔਰ ਇਹ ਬੜੀ ਵੱਡੀ ਇੱਕ ਮਿਸਾਲ ਕਾਇਮ ਕੀਤੀ। ਉੱਥੇ ਸਿੱਖ ਧਰਮ, ਉੱਥੇ ਬਾਕੀ ਧਰਮ, ਮੁਸਲਮਾਨ, ਸਨਾਤਨੀ ਹਿੰਦੂ ਧਰਮ, ਬਹੁਤ ਵੱਡੀ ਇੱਕ ਸੇਵਾ ਕੀਤੀ। ਇੱਕ ਸਿੱਖ ਧਰਮ ਨੇ ਇੱਕ ਲੀਹ ਪਾਈ ਆ ਬਾਕੀਆਂ ਨੂੰ, ਇੱਕ ਸਾਰੇ ਸੰਸਾਰ ਨੂੰ ਇੱਕ ਜਾਚ ਦੱਸੀ ਆ, ਸਿੱਖਿਆ ਦਿੱਤੀ ਕਿ ਸੇਵਾ ਕਿੱਦਾਂ ਕਰਨੀ। ਸੋ ਇਹ ਗੁਰਦੁਆਰਾ ਸਿੰਘ ਸਭਾ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਜਾ ਰਹੀ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।